ਮੋਨੂ ਮੋਂਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਹੀ ਹੈ।
ਕਿਹੜੇ ਮੁਹੱਲੇ ਦੇ?
ਆ ਸਾਹਮਣੇ ਵਾਲੀ ਗਲੀ 'ਚ ਹੀ ਘਰ ਹੈ ਮੈਨੂੰ।
ਅੱਛਾ, ਕਿੰਨੇ ਟਾਈਮ ਤੋਂ ਫਰੇਮ ਦਾ ਕੰਮ ਕਰ ਰਹੇ ਹੋ?
ਮੈਨੂੰ ਹੋ ਗਏ ਬਾਰਾਂ ਸਾਲ।
ਬਾਰਾਂ ਸਾਲ ਹੋ ਗਏ। ਤਾਂ ਕੀ ਕਾਰਨ ਕੀ ਰਿਹਾ ਜਿਹੜੀ ਅੱਗ ਲੱਗੀ ਹੈ?
ਵੈਸੇ ਤਾਂ ਪਟਾਕਾ ਹੀ ਕਾਰਨ ਹੋ ਸਕਦਾ ਹੈ।
ਹਾਂਜੀ?
ਪਟਾਕਾ ਹੀ ਕਾਰਨ ਹੋ ਸਕਦਾ ਹੈ।
ਪਟਾਕਾ ਕਾਰਨ ਹੁੰਦਾ ਹੈ, ਸ਼ਾਰਟ ਸਰਕਟ ਜਾਂ ਪਟਾਕਾ?
ਸ਼ਾਰਟ ਸਰਕਟ ਹੈ ਨਹੀਂ, ਸ਼ਾਰਟ ਸਰਕਟ ਵਾਲਾ ਸਿਸਟਮ ਹੀ ਹੈ ਨਹੀਂ ਅੰਦਰ।
ਪਟਾਕਾ। ਠੀਕ ਹੈ।
ਸ਼ਾਰਟ ਸਰਕਟ ਦਾ ਕੋਈ ਇਹਦਾ ਅ, ਜ਼ਰੀਆ ਹੀ ਹੈ ਨਹੀਂ ਜਿੱਥੋਂ ਸ਼ਾਰਟ ਸਰਕਟ ਹੋਵੇ, ਕਿਉਂਕਿ ਸਾਰੀ ਬਿਲਡਿੰਗ ਦੇ ਵਿੱਚ ਇੱਕੋ ਹੀ ਤਾਰ ਹੈ ਤੇ ਉਹ ਬਿਲਕੁਲ ਗੇਟ ਦੇ ਨੇੜੇ ਹੈ। ਇਸ ਕਰਕੇ ਸ਼ਾਰਟ ਸਰਕਟ ਦਾ ਕੋਈ ਸੰਭਾਵਨਾ ਹੀ ਹੈ ਨਹੀਂ ਤੇ ਜਿੱਥੇ ਇਲੈਕਟ੍ਰਿਕ ਕਨੈਕਸ਼ਨ ਹੈਗੇ ਆ, ਉੱਥੇ ਅ, ਇਹੋ ਜਿਹਾ ਕੋਈ ਸਮਾਨ ਹੈ ਨਹੀਂ ਜਿਹਨੂੰ ਅੱਗ ਲੱਗ ਸਕੇ।
ਤਾਂ ਹੁਣ ਅੱਗ ਕਿਸ ਚੀਜ਼ ਤੋਂ ਸ਼ੁਰੂਆਤ ਕਿਸ ਚੀਜ਼?
ਪਟਾਕੇ ਦੇ ਹੀ ਕਾਰਨ ਹੈ।
ਪਟਾਕੇ ਦੇ ਕਾਰਨ ਹੋਈ ਹੈ। ਇਹ ਕਿੰਨੇ ਕੁ ਟਾਈਮ ਤੋਂ ਗੋਦਾਮ ਬਣਾਇਆ ਹੋਇਆ ਤੁਸੀਂ ਇੱਥੇ?
ਸੱਤ ਸਾਲ ਹੋ ਗਏ ਮੇਰੇ ਕੋਲ ਇਹ ਗੋਦਾਮ।
ਸੱਤ ਸਾਲ ਬਣਾਇਆ। ਪਹਿਲੀ ਵਾਰ ਘਟਨਾ ਹੋਈ ਹੈ?
ਹਾਂ, ਕੋਈ ਚਾਂਸ ਹੀ ਹੈ ਨਹੀਂ, ਇਹ ਤਾਂ ਪਟਾਕੇ ਦਾ ਹੀ ਰੀਜ਼ਨ ਹੈ।
ਪਟਾਕੇ ਦਾ ਰੀਜ਼ਨ ਹੈ। ਤਾਂ ਕੀ ਮਾ ਹੁਣ ਕਿਸ ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਤੁਹਾਡਾ?
ਇਹਦੇ ਅੰਦਰ ਅੰਦਾਜ਼ਾ ਹੈ ਵੀਹ ਲੱਖ ਤੋਂ ਉੱਪਰ ਦਾ ਸਟਾਕ ਸੀਗਾ।
ਵੀਹ ਲੱਖ ਤੋਂ ਉੱਪਰ। ਕੀ ਕੁਛ ਸਮਾਨ ਸੀਗਾ?
ਇਹਦੇ ਫਰੇਮ ਮੋਲਡਿੰਗ ਹੁੰਦੀ ਹੈ ਤੇ ਬੋਰਡ ਹੁੰਦਾ ਹੈ, ਪਲਾਈ ਬੋਰਡ।
ਭੀੜੇ ਬਾਜ਼ਾਰ ਦੇ ਵਿੱਚ ਇਹੋ ਜਿਹੀ ਘਟਨਾ ਹੋਣੀ ਜਿੱਥੇ ਅੱਗ ਲੱਗੀ ਹੈ, ਤਿੰਨ ਫਾਇਰ ਬ੍ਰਿਗੇਡਾਂ ਤੋਂ ਵੀ ਕਾਬੂ ਬੜੀ ਮੁਸ਼ਕਲ ਨਾਲ ਪੈ ਰਿਹਾ।
ਇਹ ਇਹ ਬਹੁਤ ਦੁਰਭਾਗਿਆਪੂਰਨ ਗੱਲ ਹੈ ਕਿ ਛੋਟੇ ਛੋਟੇ ਆ ਗਲੀਆਂ ਦੇ ਵਿੱਚ ਮਾਰਕੀਟਾਂ ਬਣੀਆਂ ਹੋਈਆਂ। ਉਦੋਂ ਇਲਾਵਾ ਮੰਦਭਾਗੀ ਗੱਲ ਇਹ ਹੈ, ਛੋਟੀਆਂ ਗਲੀਆਂ ਹੁੰਦੇ ਹੋਏ ਵੀ ਇਹਨਾਂ ਗਲੀਆਂ ਦੇ ਵਿੱਚ ਲੋਕ ਅਤੀਕਰਮਣ ਕਰਕੇ ਰੱਖਦੇ ਆ। ਮੋਟਰਸਾਈਕਲ ਟੱਪਣ ਤੱਕ ਦਾ ਰਾਸਤਾ ਨਹੀਂ ਹੁੰਦਾ, ਫਾਇਰ ਬ੍ਰਿਗੇਡ ਤਾਂ ਕਿੱਥੋਂ ਆਊਗੀ? ਤੀਸਰੀ ਕਮੀ, ਸਾਰੀਆਂ ਤਾਰਾਂ, ਬਿਜਲੀ ਦੀਆਂ ਤਾਰਾਂ, ਇੰਟਰਨੈਟ ਦੀਆਂ ਤਾਰਾਂ ਨੰਗੀਆਂ ਔਰ ਲਟਕਦੀਆਂ, ਜਿਹਦੇ ਵਿੱਚ ਕੋਈ ਵੀ ਸਾਧਨ ਇਸ 'ਚ ਇਹਨਾਂ ਗਲੀਆਂ 'ਚ ਨਹੀਂ ਵੜ ਪਾਉਂਦਾ। ਇਹੀ ਜ਼ਿਆਦਾ ਨੁਕਸਾਨ ਹੋਣ ਦਾ ਬਹੁਤ ਵੱਡਾ ਕਾਰਨ ਹੈ। ਇਹ ਤਾਂ ਅੱਜ ਮਾਲੀ ਨੁਕਸਾਨ ਹੈ, ਕਿਸੇ ਵੇਲੇ ਇੱਥੇ ਬਹੁਤ ਵੱਡਾ ਜਾਨੀ ਨੁਕਸਾਨ ਵੀ ਇਹਨਾਂ ਮਾਰਕੀਟ 'ਚ ਹੋ ਸਕਦਾ ਹੈ। ਲੇਕਿਨ ਇਸ ਵਾਸਤੇ ਸਾਡੇ ਲੋਕਾਂ ਨੂੰ ਸਭ ਨੂੰ ਸੁਧਰਨਾ ਪਏਗਾ। ਅਸੀਂ ਅਤੀਕਰਮਣ ਬੰਦ ਕਰੀਏ ਔਰ ਇਹ ਜਿਹੜੇ ਨੰਗੇ ਤਾਰ ਹੈ, ਮਹਿਕਮੇ ਨੂੰ ਚਾਹੀਦਾ ਹੈ ਵੀ ਇਹ ਬਿਲਕੁਲ ਖਤਮ ਕਰਕੇ ਲਟਕਦੇ ਤਾਰ ਔਰ ਇੰਟਰਨੈਟ ਦੇ ਤਾਰਾਂ ਵਾਸਤੇ ਵੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ ਜਿਹੜੀ ਗਲੀ ਦੇ ਵਿੱਚ ਨਾ ਲਟਕੇ।
ਪਹਿਲਾਂ ਆਪਾਂ ਬਾਹਲੀਆਂ ਕੀਮਤੀ ਜਾਨਾਂ ਵੀ ਆਪਾਂ Dabwali ਦੇ ਵਿੱਚ ਖੋ ਬੈਠੇ ਹਾਂ, ਤਾਂ ਹੁਣ ਉਹੀ ਹਾਲਾਤ ਨੇ ਜਿਹੜੇ ਦੁਬਾਰਾ।
ਅਸੀਂ ਤਾਂ ਜੀ ਇਸ ਦੇ ਭੁਗਤ ਭੋਗੀ ਹਾਂ। ਚਾਰ ਸੌ ਬਿਆਲੀ ਜਾਨਾਂ ਇਸ ਸ਼ਹਿਰ ਦੀਆਂ ਬਿਜਲੀ ਦੇ ਸ਼ਾਰਟ ਸਰਕਟ ਨਾਲ ਗਈਆਂ। ਲੇਕਿਨ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਹਰ ਸਾਲ ਅਸੀਂ ਅਗਨੀ ਸੁਰੱਖਿਆ ਦੀ ਗੱਲ ਵੀ ਕਰਦੇ ਹਾਂ, ਪਰ ਨਾ ਤਾਂ ਲੋਕ ਸੁਣਨਾ ਚਾਹੁੰਦੇ ਆ, ਨਾ ਪ੍ਰਸ਼ਾਸਨ ਸੁਣਨਾ ਚਾਹੁੰਦਾ, ਨਾ ਸਰਕਾਰਾਂ ਕੋਈ ਕੰਮ ਕਰਨਾ ਚਾਹੁੰਦੀਆਂ।
ਤਾਂ
ਲੋਕਾਂ ਨੇ ਗਲੀ ਦਾ ਬਾਰਾਂ ਫੁੱਟ ਦੀ ਗਲੀ ਹੈ, ਥੜੇ ਬਣੇ ਹੋਏ ਆ, ਉਦੋਂ ਅੱਗੇ ਇਹਨਾਂ ਦਾ ਸਮਾਨ ਹੁੰਦਾ ਹੈ, ਫਿਰ ਮੋਟਰਸਾਈਕਲ ਸਕੂਟਰ ਖੜੇ ਹੁੰਦੇ ਆ। ਗਲੀਆਂ ਦੇ ਵਿੱਚੋਂ ਪੈਦਲ ਲੈਣਾ, ਭੀੜੇ ਬਾਜ਼ਾਰਾਂ 'ਚੋਂ ਪੈਦਲ ਨਿਕਲਣਾ ਵੀ ਮੁਸ਼ਕਿਲ ਹੈ।
ਤਾਂ ਹੁਣ ਫਾਇਰ ਬ੍ਰਿਗੇਡ ਜਦੋਂ ਨੰਗੇ ਤਾਰਾਂ ਦਾ ਜਾਲ ਅੰਕਲ ਹਜੇ ਵੀ ਉਹਦੇ ਉੱਤੇ ਹੈਗਾ, ਤਾਂ ਉਹ
ਉਹ ਤਾਂ ਫਿਰ ਮਹਿਕਮੇ ਨੂੰ ਵੀ ਚਾਹੀਦਾ ਕੁਛ, ਜਿਹਦੇ ਬਾਹਰ ਚ ਕਨੈਕਸ਼ਨ ਜਾਂਦਾ ਹੈ ਜਾਂ ਉਹ ਹੈ, ਉਹ ਕਰਨਾ ਚਾਹੀਦਾ ਹੈ। ਇੰਟਰਨੈਟ ਦੀਆਂ ਤਾਰਾਂ, ਅਗ- ਜੇ ਬਿਜਲੀ ਦੀਆਂ ਚਾਰ ਤਾਰਾਂ ਤਾਂ ਇੰਟਰਨੈਟ ਦੀਆਂ ਪੰਦਰਾਂ ਤਾਰਾਂ ਹੈ।
ਸਾਰੀਆਂ ਲਟਕਦੀਆਂ। ਕੋਈ ਇੰਟਰਨੈਟ ਵਾਲਾ ਆ ਕੇ ਇਸ ਤਾਰ ਨੂੰ ਸੰਭਾਲਦਾ ਨਹੀਂ ਵੀ ਮੇਰੀ ਤਾਰ ਟੁੱਟ ਰਹੀ ਹੈ ਜਾਂ ਕੀ ਹੈ। ਇਹ ਵੀ- ਇਹ ਤਾਂ ਅੱਜ ਇੱਕ ਮਾਲੀ ਨੁਕਸਾਨ ਹੋਇਆ, ਜਿਸ ਬੰਦੇ ਦਾ ਨੁਕਸਾਨ ਹੋਇਆ ਉਹਦੇ ਨਾਲ ਵੀ ਸਾਡੀ ਬਹੁਤ ਸਹਾਨੁਭੂਤੀ ਹੈ। ਪਰ
ਭੀੜੇ ਬਾਜ਼ਾਰਾਂ ਦੇ ਵਿੱਚ ਅਗਲੇ ਗੋਦਾਮ ਬਣਨੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅਣਦੇਖੀ ਹੈ।
ਪੀੜੀਆਂ ਇਹ ਜਿਹੜੇ ਬਾਜ਼ਾਰ ਹੈ ਸਾਡਾ ਮੀਨਾ ਬਾਜ਼ਾਰ, ਲਗਭਗ ਅੱਸੀ ਸਾਲ ਤੋਂ ਡਿਵੈਲਪ ਹੋਇਆ ਹੋਇਆ ਬਾਜ਼ਾਰ ਹੈ। ਜਦੋਂ ਇੱਥੇ ਛੋਟੀਆਂ-ਛੋਟੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਉਸ ਵੇਲੇ ਘਰ ਸੀਗੇ, ਠੀਕ ਹੈ, ਦੁਕਾਨਾਂ ਬਣ ਗਈਆਂ, ਲੇਕਿਨ ਗਵਰਨਮੈਂਟ ਦੀ ਇਸ ਬਾਰੇ ਕੋਈ ਪਾਲਿਸੀ ਨਹੀਂ ਹੈ ਵੀ ਮਾਰਕੀਟ ਕਿੱਡੀ ਚੌੜੇ ਬਾਜ਼ਾਰ 'ਚ ਹੋਊਗੀ ਜਾਂ ਕੀ ਹੋਏਗੀ। ਕੋਈ ਗਵਰਨਮੈਂਟ ਪਾਲਿਸੀ ਬਣਾ ਕੇ ਸੜਕਾਂ ਖੁੱਲੀਆਂ ਕਰੇ ਜਾਂ ਹੋਰ ਕਰੇ ਤਾਂ ਕਰਨਾ ਚਾਹੀਦਾ ਹੈ। ਕਿ ਅੱਜ ਤੋਂ ਦਸ ਸਾਲ ਪਹਿਲਾਂ ਇਹਦੇ ਵਿੱਚ ਇੱਕ ਮੀਨਾ ਬਾਜ਼ਾਰ 'ਚ ਅਸੀਂ ਪਾਈਪਲਾਈਨ ਪਾਣੀ ਦੀ ਅੱਗ ਦਾ ਅੱਗ ਬੁਝਾਉਣ ਵਾਸਤੇ ਪਾਈਪਲਾਈਨ ਪਾਉਣ ਦੀ ਇੱਕ ਪ੍ਰਪੋਜ਼ਲ ਪਾਈ ਸੀ, ਲੇਕਿਨ ਸਰਕਾਰ ਨੇ ਉਹ ਵੀ ਠੰਡੇ ਬਸਤੇ 'ਚ ਪਾਤੀ ਵੀ ਅਗਰ ਉੱਥੋਂ ਬਾਹਰੋਂ ਹੀ ਫਾਇਰ ਬ੍ਰਿਗੇਡ ਇਹਨਾਂ ਦੇ ਅੱਗੋਂ ਦੀ ਸਟਾਰਮ ਵਾਟਰ ਦੇ ਉਹ ਲੱਗ ਜਾਣ ਤੇ ਪਹੁੰਚ ਜੇ, ਲੇਕਿਨ ਉਹ ਵੀ ਸਾਡੀ ਪ੍ਰਪੋਜ਼ਲ ਸਰਕਾਰ ਨੇ ਠੰਡੇ ਬਸਤੇ 'ਚ ਪਾਤੀ।
ਜਿਹੜੀ ਘਟਨਾ ਹੋਈ ਹੈ ਭੀੜੇ ਬਾਜ਼ਾਰ ਦੇ ਵਿੱਚ, ਕੀ ਲੱਗਦਾ ਹੈ ਕਿਸ ਤਰ੍ਹਾਂ ਜਿਹੜੀ ਘਟਨਾ ਕਿਵੇਂ ਕੀ ਹੈ?
ये ऐसे ही हम ट्रैफिक पेट्रोल कर चौक पे जैसे भी धुआं उठा, उससे पहले सबसे पहले आ गए यहाँ पे।
ਜੀ ਜੀ
धुआं उठने के बाद हमें पता लगा जी मीना बाजार में आग लग रही है, तो अ, उसी टाइम हमने फायर ब्रिगेड को बुलाया और ये फायर ब्रिगेड के लिए सबसे पहले हमने रास्ता क्लियर कराया, जिसमें हमने कॉलोनी रोड को परली तरफ से बंद करके वन वे कर दिया।
जी
इधर से जो फायर ब्रिगेड आनी थी इसके लिए रास्ता क्लियर करके अंदर गए। वो भयानक भयानक आग लग रही थी, जिसमें प्लास्टिक गत्ता और एक कुछ टायर बता रहे हैं अंदर, ये कहते टायर पड़े थे उसमें।
जी कितनी गाड़ी अब तक आ गई Fire Brigade?
अभी दो आ गई, तीसरी बाहर खड़ी है।
तीन चार गाड़ी आ गई।
हाँ हाँ, तीन चार आ गई और अभी तो लगभग अस्सी परसेंट हम काबू आग पे पा लिया गया।
जैसे भीड़े बाजार है, पहले अग्निकांड हुआ Dabwali में, इस तरह का बाजार भीड़े बाजार में ऐसा हादसा होना, गोडाउन बनने तो
हम्म। हाँ, ये तो खतरनाक है क्योंकि इतना भीड़ बाजार है, यहाँ से फायर ब्रिगेड गाड़ी लेनी मुश्किल होगी। इसे छोटी गाड़ी आई है, बड़ी गाड़ी तो आई नहीं, वो तो बाहर है। लेकिन चलो लोगों ने सहयोग कराया यहाँ बड़ा और तरीके से पानी पहुंचा।
कोई कार्रवाई भी करेंगे?
अभी देखते हैं आगे जो बनती कार्रवाई होगी, जो है आगे आला अफसर जो भी करेंगे।
ਮੋਨੂ ਮੋਂਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਹੀ ਹੈ।
ਕਿਹੜੇ ਮੁਹੱਲੇ ਦੇ?
ਆ ਸਾਹਮਣੇ ਵਾਲੀ ਗਲੀ 'ਚ ਹੀ ਘਰ ਹੈ ਮੈਨੂੰ।
ਅੱਛਾ, ਕਿੰਨੇ ਟਾਈਮ ਤੋਂ ਫਰੇਮ ਦਾ ਕੰਮ ਕਰ ਰਹੇ ਹੋ?
ਮੈਨੂੰ ਹੋ ਗਏ ਬਾਰਾਂ ਸਾਲ।
ਬਾਰਾਂ ਸਾਲ ਹੋ ਗਏ। ਤਾਂ ਕੀ ਕਾਰਨ ਕੀ ਰਿਹਾ ਜਿਹੜੀ ਅੱਗ ਲੱਗੀ ਹੈ?
ਵੈਸੇ ਤਾਂ ਪਟਾਕਾ ਹੀ ਕਾਰਨ ਹੋ ਸਕਦਾ ਹੈ।
ਹਾਂਜੀ, ਪਟਾਕਾ ਕਾਰਨ ਹੋ ਸਕਦਾ, ਸ਼ਾਰਟ ਸਰਕਟ ਜਾਂ ਪਟਾਕਾ?
ਪਟਾਕਾ ਹੀ ਕਾਰਨ ਹੋ ਸਕਦਾ ਹੈ। ਸ਼ਾਰਟ ਸਰਕਟ ਹੈ ਨਹੀਂ, ਸ਼ਾਰਟ ਸਰਕਟ ਵਾਲਾ ਸਿਸਟਮ ਹੀ ਹੈ ਨਹੀਂ ਅੰਦਰ।
ਠੀਕ ਹੈ।
ਸ਼ਾਰਟ ਸਰਕਟ ਦਾ ਕੋਈ ਇਹਦਾ ਅ, ਜ਼ਰੀਆ ਹੀ ਹੈ ਨਹੀਂ ਜਿੱਥੋਂ ਸ਼ਾਰਟ ਸਰਕਟ ਹੋਵੇ, ਕਿਉਂਕਿ ਸਾਰੀ ਬਿਲਡਿੰਗ ਦੇ ਵਿੱਚ ਇੱਕੋ ਹੀ ਤਾਰ ਹੈ ਤੇ ਉਹ ਬਿਲਕੁਲ ਗੇਟ ਦੇ ਨੇੜੇ ਹੈ। ਇਸ ਕਰਕੇ ਸ਼ਾਰਟ ਸਰਕਟ ਦਾ ਕੋਈ ਸੰਭਾਵਨਾ ਹੀ ਹੈ ਨਹੀਂ ਤੇ ਜਿੱਥੇ ਇਲੈਕਟ੍ਰਿਕ ਕਨੈਕਸ਼ਨ ਹੈਗੇ ਆ, ਉੱਥੇ ਅ, ਇਹੋ ਜਿਹਾ ਕੋਈ ਸਮਾਨ ਹੈ ਨਹੀਂ ਜਿਹਨੂੰ ਅੱਗ ਲੱਗ ਸਕੇ।
ਤਾਂ ਹੁਣ ਅੱਗ ਕਿਸ ਚੀਜ਼ ਤੋਂ ਸ਼ੁਰੂਆਤ ਕਿਸ ਚੀਜ਼ ਪਟਾਕੇ ਦੇ ਕਾਰਨ ਹੋਈ ਹੈ।
ਪਟਾਕੇ ਦੇ ਹੀ ਕਾਰਨ ਹੈ।
ਇਹ ਕਿੰਨੇ ਕੁ ਟਾਈਮ ਤੋਂ ਗੋਦਾਮ ਬਣਾਇਆ ਹੋਇਆ ਤੁਸੀਂ ਇੱਥੇ?
ਸੱਤ ਸਾਲ ਹੋ ਗਏ ਮੇਰੇ ਕੋਲ ਇਹ ਗੋਦਾਮ।
ਸੱਤ ਸਾਲ ਬਣਾਇਆ। ਪਹਿਲੀ ਵਾਰ ਘਟਨਾ ਹੋਈ ਹੈ?
ਹਾਂ।
ਹਾਂ, ਕੋਈ ਚਾਂਸ ਹੀ ਹੈ ਨਹੀਂ, ਇਹ ਪਟਾਕੇ ਦਾ ਹੀ ਰੀਜ਼ਨ ਹੈ।
ਪਟਾਕੇ ਦਾ ਰੀਜ਼ਨ ਹੈ। ਤਾਂ ਕੀ ਮਾ ਹੁਣ ਕਿਸ ਤਰ੍ਹਾਂ ਕਿੰਨਾ ਕੁ ਨੁਕਸਾਨ ਕਿੰਨਾ ਕੁ ਤੁਹਾਡਾ?
ਇਹਦੇ ਅੰਦਰ ਅੰਦਾਜ਼ਾ ਹੈ ਵੀਹ ਲੱਖ ਤੋਂ ਉੱਪਰ ਦਾ ਸਟਾਕ ਸੀਗਾ।
ਵੀਹ ਲੱਖ ਤੋਂ ਉੱਪਰ। ਕੀ ਕੁਛ ਸਮਾਨ ਸੀਗਾ?
ਇਹਦੇ ਫਰੇਮ ਮੋਲਡਿੰਗ ਹੁੰਦੀ ਹੈ ਤੇ ਬੋਰਡ ਹੁੰਦਾ ਹੈ, ਪਲਾਈ ਬੋਰਡ।
ਭੀੜੇ ਬਾਜ਼ਾਰ ਦੇ ਵਿੱਚ ਇਹੋ ਜਿਹੀ ਘਟਨਾ ਹੋਣੀ ਜਿੱਥੇ ਅੱਗ ਲੱਗੀ ਹੈ, ਤਿੰਨ ਫਾਇਰ ਬ੍ਰਿਗੇਡਾਂ ਤੋਂ ਵੀ ਕਾਬੂ ਬੜੀ ਮੁਸ਼ਕਲ ਨਾਲ ਪੈ ਰਿਹਾ।
ਇਹ ਇਹ ਬਹੁਤ ਦੁਰਭਾਗਿਆਪੂਰਨ ਗੱਲ ਹੈ ਕਿ ਛੋਟੇ ਛੋਟੇ ਆ ਗਲੀਆਂ ਦੇ ਵਿੱਚ ਮਾਰਕੀਟਾਂ ਬਣੀਆਂ ਹੋਈਆਂ। ਉਦੋਂ ਇਲਾਵਾ ਮੰਦਭਾਗੀ ਗੱਲ ਇਹ ਹੈ, ਛੋਟੀਆਂ ਗਲੀਆਂ ਹੁੰਦੇ ਹੋਏ ਵੀ ਇਹਨਾਂ ਗਲੀਆਂ ਦੇ ਵਿੱਚ ਲੋਕ ਅਤੀਕਰਮਣ ਕਰਕੇ ਰੱਖਦੇ ਆ। ਮੋਟਰਸਾਈਕਲ ਟੱਪਣ ਤੱਕ ਦਾ ਰਾਸਤਾ ਨਹੀਂ ਹੁੰਦਾ, ਫਾਇਰ ਬ੍ਰਿਗੇਡ ਤੱਕ ਕਿੱਥੋਂ ਆਊਗੀ? ਤੀਸਰੀ ਕਮੀ, ਸਾਰੀਆਂ ਤਾਰਾਂ, ਬਿਜਲੀ ਦੀਆਂ ਤਾਰਾਂ, ਇੰਟਰਨੈਟ ਦੀਆਂ ਤਾਰਾਂ ਨੰਗੀਆਂ ਔਰ ਲਟਕਦੀਆਂ, ਜਿਹਦੇ ਵਿੱਚ ਕੋਈ ਵੀ ਸਾਧਨ ਇਸ 'ਚ ਇਹਨਾਂ ਗਲੀਆਂ 'ਚ ਨਹੀਂ ਵੜ ਪਾਉਂਦਾ। ਇਹੀ ਜ਼ਿਆਦਾ ਨੁਕਸਾਨ ਹੋਣ ਦਾ ਬਹੁਤ ਵੱਡਾ ਕਾਰਨ ਹੈ। ਇਹ ਤਾਂ ਅੱਜ ਮਾਲੀ ਨੁਕਸਾਨ ਹੈ, ਕਿਸੇ ਵੇਲੇ ਇੱਥੇ ਬਹੁਤ ਵੱਡਾ ਜਾਨੀ ਨੁਕਸਾਨ ਵੀ ਇਹਨਾਂ ਮਾਰਕੀਟ 'ਚ ਹੋ ਸਕਦਾ ਹੈ। ਲੇਕਿਨ ਇਸ ਵਾਸਤੇ ਸਾਡੇ ਲੋਕਾਂ ਨੂੰ ਸਭ ਨੂੰ ਸੁਧਰਨਾ ਪਏਗਾ। ਅਸੀਂ ਅਤੀਕਰਮਣ ਬੰਦ ਕਰੀਏ ਔਰ ਇਹ ਜਿਹੜੇ ਨੰਗੇ ਤਾਰ ਹੈ, ਮਹਿਕਮੇ ਨੂੰ ਚਾਹੀਦਾ ਹੈ ਵੀ ਇਹ ਬਿਲਕੁਲ ਖਤਮ ਕਰਕੇ ਲਟਕਦੇ ਤਾਰ ਔਰ ਇੰਟਰਨੈਟ ਦੇ ਤਾਰਾਂ ਵਾਸਤੇ ਵੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ ਜਿਹੜੀ ਗਲੀ ਦੇ ਵਿੱਚ ਨਾ ਲਟਕੇ।
ਪਹਿਲਾਂ ਆਪਾਂ ਬਾੜੀਆਂ ਕੀਮਤੀ ਜਾਨਾਂ ਵੀ ਆਪਾਂ Dabwali ਦੇ ਵਿੱਚ ਖੋ ਬੈਠੇ ਹਾਂ, ਤਾਂ ਹੁਣ ਉਹੀ ਹਾਲਾਤ ਨੇ ਜਿਹੜੇ ਦੁਬਾਰਾ।
ਅਸੀਂ ਤਾਂ ਜੀ ਇਸ ਦੇ ਭੁਗਤ ਭੋਗੀ ਹਾਂ। ਚਾਰ ਸੌ ਬਿਆਲੀ ਜਾਨਾਂ ਇਸ ਸ਼ਹਿਰ ਦੀਆਂ ਬਿਜਲੀ ਦੇ ਸ਼ਾਰਟ ਸਰਕਟ ਨਾਲ ਗਈਆਂ। ਲੇਕਿਨ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਹਰ ਸਾਲ ਅਸੀਂ ਅਗਨੀ ਸੁਰੱਖਿਆ ਦੀ ਗੱਲ ਵੀ ਕਰਦੇ ਹਾਂ, ਪਰ ਨਾ ਤਾਂ ਲੋਕ ਸੁਣਨਾ ਚਾਹੁੰਦੇ ਆ, ਨਾ ਪ੍ਰਸ਼ਾਸਨ ਸੁਣਨਾ ਚਾਹੁੰਦਾ, ਨਾ ਸਰਕਾਰਾਂ ਕੋਈ ਕੰਮ ਕਰਨਾ ਚਾਹੁੰਦੀਆਂ।
ਤਾਂ
ਲੋਕਾਂ ਨੇ ਗਲੀ ਦਾ ਬਾਰਾਂ ਫੁੱਟ ਦੀ ਗਲੀ ਹੈ, ਥੜੇ ਬਣੇ ਹੋਏ ਆ, ਉਦੋਂ ਅੱਗੇ ਇਹਨਾਂ ਦਾ ਸਮਾਨ ਹੁੰਦਾ ਹੈ, ਫਿਰ ਮੋਟਰਸਾਈਕਲ ਸਕੂਟਰ ਖੜੇ ਹੁੰਦੇ ਆ। ਗਲੀਆਂ ਦੇ ਵਿੱਚੋਂ ਪੈਦਲ ਲੈਣਾ, ਭੀੜੇ ਬਾਜ਼ਾਰਾਂ 'ਚੋਂ ਪੈਦਲ ਨਿਕਲਣਾ ਵੀ ਮੁਸ਼ਕਿਲ ਹੈ।
ਤਾਂ ਹੁਣ ਫਾਇਰ ਬ੍ਰਿਗੇਡ ਦੇ ਨੰਗੇ ਤਾਰਾਂ ਦਾ ਜਾਲ ਅੰਕਲ ਹਜੇ ਵੀ ਉਹਦੇ ਉੱਤੇ ਹੈਗਾ, ਤਾਂ ਉਹ
ਉਹ ਤਾਂ ਫਿਰ ਮਹਿਕਮੇ ਨੂੰ ਵੀ ਚਾਹੀਦਾ ਕੁਛ, ਜਿਹਦੇ ਬਾਹਰ ਚ ਕਨੈਕਸ਼ਨ ਜਾਂਦਾ ਹੈ ਜਾਂ ਉਹ ਹੈ, ਉਹ ਕਰਨਾ ਚਾਹੀਦਾ ਹੈ। ਇੰਟਰਨੈਟ ਦੀਆਂ ਤਾਰਾਂ, ਅਗ- ਜੇ ਬਿਜਲੀ ਦੀਆਂ ਚਾਰ ਤਾਰਾਂ ਤਾਂ ਇੰਟਰਨੈਟ ਦੀਆਂ ਪੰਦਰਾਂ ਤਾਰਾਂ ਹੈ, ਸਾਰੀਆਂ ਲਟਕਦੀਆਂ। ਕੋਈ ਇੰਟਰਨੈਟ ਵਾਲਾ ਆ ਕੇ ਇਸ ਤਾਰ ਨੂੰ ਸੰਭਾਲਦਾ ਨਹੀਂ ਵੀ ਮੇਰੀ ਤਾਰ ਟੁੱਟ ਰਹੀ ਹੈ ਜਾਂ ਕੀ ਹੈ। ਇਹ ਵੀ- ਇਹ ਤਾਂ ਅੱਜ ਇੱਕ ਮਾਲੀ ਨੁਕਸਾਨ ਹੋਇਆ, ਜਿਸ ਬੰਦੇ ਦਾ ਨੁਕਸਾਨ ਹੋਇਆ ਉਹਦੇ ਨਾਲ ਵੀ ਸਾਡੀ ਬਹੁਤ ਸਹਾਨੁਭੂਤੀ ਹੈ। ਪਰ
ਭੀੜੇ ਬਾਜ਼ਾਰਾਂ ਦੇ ਵਿੱਚ ਅਗਲੇ ਗੋਦਾਮ ਬਣਨੇ ਵੀ ਕਿਤੇ ਨਾ ਕਿਤੇ ਹੁਣ ਪ੍ਰਸ਼ਾਸਨ ਦੀ ਅਣਦੇਖੀ ਹੈ।
ਪੀੜੀਆਂ ਇਹ ਜਿਹੜੇ ਬਾਜ਼ਾਰ ਹੈ ਸਾਡਾ ਮੀਨਾ ਬਾਜ਼ਾਰ, ਲਗਭਗ ਅੱਸੀ ਸਾਲ ਤੋਂ ਡਿਵੈਲਪ ਹੋਇਆ ਹੋਇਆ ਬਾਜ਼ਾਰ ਹੈ। ਜਦੋਂ ਇੱਥੇ ਛੋਟੀਆਂ-ਛੋਟੀਆਂ ਦੁਕਾਨਾਂ ਹੁੰਦੀਆਂ ਸੀਗੀਆਂ, ਉਸ ਵੇਲੇ ਘਰ ਸੀਗੇ, ਠੀਕ ਹੈ, ਦੁਕਾਨਾਂ ਬਣ ਗਈਆਂ, ਲੇਕਿਨ ਗਵਰਨਮੈਂਟ ਦੀ ਇਸ ਬਾਰੇ ਕੋਈ ਪਾਲਿਸੀ ਨਹੀਂ ਹੈ ਵੀ ਮਾਰਕੀਟ ਕਿੱਡੀ ਚੌੜੇ ਬਾਜ਼ਾਰ 'ਚ ਹੋਊਗੀ ਜਾਂ ਕੀ ਹੋਏਗੀ। ਕੋਈ ਗਵਰਨਮੈਂਟ ਪਾਲਿਸੀ ਬਣਾ ਕੇ ਸੜਕਾਂ ਖੁੱਲੀਆਂ ਕਰੇ ਜਾਂ ਹੋਰ ਕਰੇ ਤਾਂ ਕਰਨਾ ਚਾਹੀਦਾ ਹੈ। ਕਿ ਅੱਜ ਤੋਂ ਦਸ ਸਾਲ ਪਹਿਲਾਂ ਇਹਦੇ ਵਿੱਚ ਇੱਕ ਮੀਨਾ ਬਾਜ਼ਾਰ 'ਚ ਅਸੀਂ ਪਾਈਪਲਾਈਨ ਪਾਣੀ ਦੀ ਅੱਗ ਦਾ ਅੱਗ ਬੁਝਾਉਣ ਵਾਸਤੇ ਪਾਈਪਲਾਈਨ ਪਾਉਣ ਦੀ ਇੱਕ ਪ੍ਰਪੋਜ਼ਲ ਪਾਈ ਸੀ, ਲੇਕਿਨ ਸਰਕਾਰ ਨੇ ਉਹ ਵੀ ਠੰਡੇ ਬਸਤੇ 'ਚ ਪਾਤੀ ਵੀ ਅਗਰ ਉੱਥੋਂ ਬਾਹਰੋਂ ਹੀ ਫਾਇਰ ਬ੍ਰਿਗੇਡ ਇਹਨਾਂ ਦੇ ਅੱਗੋਂ ਦੀ ਸਟਾਰਮ ਵਾਟਰ ਦੇ ਉਹ ਲੱਗ ਜਾਣ ਤੇ ਪਹੁੰਚ ਜੇ, ਲੇਕਿਨ ਉਹ ਵੀ ਸਾਡੀ ਪ੍ਰਪੋਜ਼ਲ ਸਰਕਾਰ ਨੇ ਠੰਡੇ ਬਸਤੇ 'ਚ ਪਾਤੀ।
ਜਿਹੜੀ ਘਟਨਾ ਹੋਈ ਹੈ ਭੀੜੇ ਬਾਜ਼ਾਰ ਦੇ ਵਿੱਚ, ਕੀ ਲੱਗਦਾ ਹੈ ਕਿਸ ਤਰ੍ਹਾਂ ਜਿਹੜੀ ਘਟਨਾ ਕਿਵੇਂ ਕੀ ਹੈ?
ये ऐसे ही हम ट्रैफिक पेट्रोल कर चौक पे जैसे भी धुआं उठा, उससे पहले सबसे पहले आ गए यहाँ पे।
ਜੀ ਜੀ
धुआं उठने के बाद हमें पता लगा जी मीना बाजार में आग लग रही है, तो अ, उसी टाइम मैं फायर ब्रिगेड को बुलाया और ये फायर ब्रिगेड के लिए सबसे पहले हमने रास्ता क्लियर कराया, जिसमें हमने कॉलोनी रोड को परली तरफ से बंद करके वन वे कर दिया।
ਜੀ
इधर से जो फायर ब्रिगेड आनी थी, इसके लिए रास्ता क्लियर करके अंदर गए। वो भयानक भयानक आग लग रही थी, जिसमें प्लास्टिक गत्ता और एक कुछ टायर बता रहे हैं अंदर, ये कहते टायर पड़े थे उसमें।
जी कितनी गाड़ी अब तक आ गई Fire Brigade?
अभी दो आ गई, तीसरी बाहर खड़ी है।
तीन चार गाड़ी आ गई।
हाँ हाँ तीन चार आ गई और अभी तो लगभग अस्सी परसेंट हम काबू आग पे पा लिया गया।
अब जैसे भीड़े बाजार है, पहले अग्निकांड हुआ Dabwali में, इस तरह का बाजार भीड़े बाजार में ऐसा हादसा होना, गोडाउन बनने तो
हम्म। हाँ, ये तो खतरनाक है, क्योंकि इतना भीड़ बाजार है, यहाँ से फायर ब्रिगेड गाड़ी लेनी मुश्किल होगी। इससे छोटी गाड़ी आई है, बड़ी गाड़ी तो आई नहीं, वो तो बाहर है। लेकिन चलो लोगों ने सहयोग कराया यहाँ बड़ा और दिल- तरीके से पानी पहुंचा।
कोई कार्रवाई भी करेंगे?
अभी देखते हैं आगे जो बनती कार्रवाई होगी, जो है आगे आला अफसर जो भी करेंगे।